ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਬਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਵਨ ਦੁਬਿਧਾ ਦੂਰ ਟਰਹੁ। ਨਾਨਕ ਕੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਬਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਵਨ ਦੁਬਿਧਾ ਦੂਰ ਟਰਹੁ। ਨਾਨਕ ਕੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਬਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਵਨ ਦੁਬਿਧਾ ਦੂਰ ਟਰਹੁ। ਨਾਨਕ ਕੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਬਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਵਨ ਦੁਬਿਧਾ ਦੂਰ ਟਰਹੁ। ਨਾਨਕ ਕੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਬਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਵਨ ਦੁਬਿਧਾ ਦੂਰ ਟਰਹੁ। ਨਾਨਕ ਕੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ।
ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ, ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹਿ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ ਸੰਤ ਹੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰੇ ਹੀਅਰੇ ਬਾਸੈ, ਹਰਿ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮ ਮੋਹਿ ਜਰਹੁ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕਹੈ ਪ੍ਰਭ ਤੁਮ ਹੀ ਦਾਤੇ, ਸਤ ਸੰਗ ਲੈ ਮੋਹਿ ਉਧਰਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।